ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ ਜੀ। ਆਪਾਂ ਬਹੁਤ ਸੋਹਣੇ Cotton ਦੇ ਵਰਕ ਵਾਲੇ ਸੂਟ, ਸੈਮੀ ਸਟਿਚ ਸੂਟ, ਬਹੁਤ ਫਾਈਨ ਸਟੱਫ ਰਹੂਗਾ, ਬਹੁਤ ਸੋਹਣੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਰਕ ਲੈ ਕੇ ਆਏ ਆ। ਆਓ ਦੇਖਦੇ ਹਾਂ ਅੱਜ ਦੇ ਇਹ ਬਹੁਤ ਸੋਹਣੇ ਸੂਟ। ਹਾਂਜੀ, ਇਹ ਆਪਣਾ ਪਹਿਲਾ ਸੂਟ ਆ ਗਿਆ, ਬਹੁਤ ਸੋਹਣਾ Cotton ਸਟੱਫ ਦੇ ਉੱਪਰ ਰੈਡੀ ਹੋਇਆ। ਬਾਟਮ ਆਪਣੀ ਪਲੇਨ ਹੀ ਰਹਿਣੀ ਹੈ। ਸੂਟ ਬਹੁਤ ਸੋਹਣਾ ਰੈਡੀ ਹੋਇਆ, ਪਲੇਨ ਦੁਪੱਟਾ ਹੈਗਾ। ਸ਼ਰਟ ਦੇ ਆਪਾਂ ਫਰੰਟ ਤੇ ਵਰਕ ਕੀਤਾ, ਐਂਕਰਿੰਗ ਕੀਤੀ ਹੈਗੀ। Cotton ਸਟੱਫ ਹੈ, ਫਾਈਨ ਸਟੱਫ ਰਹੂਗਾ, ਕਲਰ ਬਹੁਤ ਸੋਹਣਾ ਹੈਗਾ। ਐਂਕਰਿੰਗ ਕੀਤੀ ਹੈ, ਫਲਾਵਰ ਆਏ ਨੇ ਸ਼ਰਟ ਦੇ ਫਰੰਟ ਤੇ, ਸੈਮੀ ਸਟਿਚ ਕੀਤੀ ਹੋਈ ਹੈ ਸ਼ਰਟ ਆਪਾਂ ਨੇ। ਨੈਕ ਦੇ ਉੱਪਰ ਹਲਕੀ ਜਿਹੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਐਂਕਰਿੰਗ ਕਰਕੇ। ਬਹੁਤ ਸੋਹਣਾ ਆਰਟੀਕਲ ਰੈਡੀ ਹੁੰਦਾ ਇਹ। ਸਲੀਵਸ ਦੇ ਉੱਪਰ ਆ ਜੂਗੀ ਆਪਣੀ ਇਦਾਂ ਐਂਕਰਿੰਗ ਦੀ ਡਿਜ਼ਾਈਨਿੰਗ, ਇਹ ਵਾਲੀ ਆ ਜੂਗੀ। ਤੇ ਇਹਦੇ ਨਾਲ ਗ੍ਰੀਨ ਕਲਰ ਦਾ ਵਰਕ ਨਾਲ ਦਾ ਆਪਣਾ ਦੁਪੱਟਾ ਰਹੂ Cotton ਦਾ। ਬਹੁਤ ਸੋਹਣਾ ਸਟੱਫ ਰਹੂਗਾ ਦੁਪੱਟੇ ਦਾ। ਇਹ ਵਾਲਾ ਦੁਪੱਟਾ ਰਹੂਗਾ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਕਰਕੇ ਦੇਵਾਂਗੇ ਦੁਪੱਟਾ ਤੁਹਾਨੂੰ। ਪ੍ਰਾਈਸ ਰਹੂਗਾ ਜੀ ਅਠਾਰਾਂ ਸੌ। ਬਹੁਤ ਫਾਈਨ ਸਟੱਫ ਹੈਗਾ ਵਿਦ ਦੁਪੱਟਾ। ਇਸ ਤੋਂ ਨੈਕਸਟ ਆਪਣਾ ਹੈਗਾ ਜੀ ਜਾਰਜਟ ਦੇ ਵਿੱਚ ਆਰੀ ਵਰਕ ਦੇ ਨਾਲ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਗਾ। ਸੇਮ ਹੀ ਸਟੱਫ ਦਾ ਆਪਣਾ ਜਾਰਜਟ ਦਾ ਦੁਪੱਟਾ ਰਹੂਗਾ। ਬਾਟਮ ਆ ਗਈ, ਸੇਮ ਸਟੱਫ ਦੇ ਵਿੱਚ ਆਪਣੀ ਬਾਟਮ ਆ ਗਈ। ਹਾਂਜੀ, ਇਹ ਆ ਗਿਆ ਆਪਣਾ ਸ਼ਰਟ, ਸਾਰੇ ਤੇ ਆਰੀ ਵਰਕ ਹੋਇਆ, ਬਹੁਤ ਸੋਹਣਾ ਡਿਜ਼ਾਈਨਿੰਗ ਹੈ, ਕਲਰ ਬਹੁਤ ਸੋਹਣਾ ਹੈਗਾ, ਕਲਰ ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ। ਸ਼ਰਟ ਦੇ ਫਰੰਟ ਤੇ ਬਹੁਤ ਸੋਹਣਾ ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ, ਆਰੀ ਵਰਕ ਦੀ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਗਿਆ ਹੈਗਾ। ਤੇ ਸਲੀਵਸ ਦੇ ਉੱਪਰ ਵੀ ਪੂਰਾ ਹੈਵੀ ਕੰਮ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਤੇ ਇਹਦੇ ਨਾਲ ਸੇਮ ਸਟੱਫ ਦੇ ਵਿੱਚ ਆਪਣਾ ਦੁਪੱਟਾ, ਫੋਰ ਸਾਈਡ ਫਿਨਿਸ਼ਿੰਗ ਦਿੱਤੀ ਗਈ ਹੈਗੀ। ਲਓ ਜੀ, ਢਾਈ ਮੀਟਰ ਕੱਟ ਦਾ ਦੁਪੱਟਾ ਰਹੂਗਾ। ਫੋਰ ਸਾਈਡ ਆਪਾਂ ਇਹਨੂੰ ਪੱਟੀ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ, ਪਾਈਪਿੰਗ ਨਾਲ ਫਿਨਿਸ਼ਿੰਗ ਕੀਤੀ ਗਈ ਹੈਗੀ। ਬਹੁਤ ਸੋਹਣਾ ਆਰਟੀਕਲ ਇਹ ਆਪਣਾ ਰੈਡੀ ਹੈਗਾ, ਜਾਰਜਟ ਦੇ ਵਿੱਚ ਸਟੱਫ ਫਾਈਨ ਰਹੂਗਾ ਤੇ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਪੰਜਾਹ।
ਹਾਂਜੀ, ਇੱਕ ਇਹ ਆ ਗਿਆ ਜੀ ਆਪਣੇ ਕੋਲੇ Cotton ਦੇ ਵਿੱਚ ਸੂਟ, ਬਹੁਤ ਸੋਹਣਾ ਸੂਟ ਰੈਡੀ ਹੈ। ਬਾਟਮ ਆ ਜੂਗੀ, ਮਲ Cotton ਦਾ ਦੁਪੱਟਾ ਰਹੂਗਾ, ਪੈਚ ਵਰਕ ਦੇ ਨਾਲ ਆਪਾਂ ਸੂਟ ਰੈਡੀ ਕੀਤਾ। ਸੈਮੀ ਸਟਿਚ ਹੈ ਸ਼ਰਟ ਆਪਣੀ। ਨੈਕ ਤੇ ਪੈਚ ਲਗਾ ਕੇ ਵਰਕ ਕੀਤਾ ਗਿਆ ਹਲਕਾ ਜਿਹਾ, ਦੁਪੱਟੇ ਨਾਲ ਦਾ ਆਪਾਂ ਪੈਚ ਐਡ ਕੀਤਾ ਹੈਗਾ। ਸ਼ਰਟ ਦੇ ਨੈਕ ਦੇ ਉੱਪਰ ਵਰਕ ਆ ਜੂਗਾ, ਘੇਰੇ ਦੇ ਉੱਪਰ ਆ ਜੂਗੀ ਪੱਟੀ। ਇਦਾਂ ਹੀ ਆਪਾਂ ਸਲੀਵਸ ਨੂੰ ਡਿਜ਼ਾਈਨਿੰਗ ਦਿੱਤੀ ਹੈਗੀ, ਸਲੀਵਸ ਦੇ ਉੱਪਰ ਆ ਗਈ। ਤੇ ਇਹ ਆ ਗਿਆ ਜੀ ਆਪਣਾ ਮਲ Cotton ਦਾ ਦੁਪੱਟਾ ਆ ਜੂਗਾ ਢਾਈ ਮੀਟਰ ਕੱਟ ਦਾ। ਇਹ ਆ ਗਿਆ ਜੀ ਦੁਪੱਟਾ। ਤੇ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਪੰਜਾਹ, ਪੰਦਰਾਂ ਸੌ ਪੰਜਾਹ। ਹਾਂਜੀ, ਇਹ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਨੈਕਸਟ ਸੂਟ, ਇਹ ਵਾਲਾ ਹੈਗਾ। ਬਾਟਮ ਆ ਜੂਗੀ, ਬਾਟਮ ਤੇ ਸ਼ਰਟ ਨੂੰ ਆਪਾਂ ਲੇਸਿਸ ਦੇ ਨਾਲ ਤੇ ਪੈਚ ਲਗਾ ਕੇ ਡਿਜ਼ਾਈਨਿੰਗ ਕੀਤੀ ਹੈਗੀ। ਸ਼ਰਟ ਦੇ ਫਰੰਟ ਤੇ ਆਪਾਂ ਲੇਸਿਸ, ਇਨਸਰਟ ਲੇਸਿਸ ਨਾਲ ਡਿਜ਼ਾਈਨਿੰਗ ਕੀਤੀ ਹੈਗੀ ਸਾਰੇ ਸ਼ਰਟ ਦੇ ਫਰੰਟ ਨੂੰ। ਨੈਕ ਦੇ ਉੱਪਰ ਆਪਾਂ ਪੱਟੀ ਲਗਾ ਕੇ ਨੈਕ ਦੇ ਵਰਕ ਕੀਤਾ ਹੈਗਾ ਹਲਕਾ ਜਿਹਾ। ਇਦਾਂ ਹੀ ਆਪਾਂ ਸਲੀਵਸ ਰੈਡੀ ਕੀਤੀਆਂ ਨੇ, ਸਲੀਵਸ ਰੈਡੀ ਕੀਤੀਆਂ ਨੇ। ਪ੍ਰਾਈਸ ਰਹੂਗਾ ਜੀ ਸਿਰਫ ਨੌ ਸੌ ਪੰਜਾਹ, ਨੌ ਸੌ ਪੰਜਾਹ। Cotton ਸਟੱਫ ਰਹੂਗਾ, ਵਿਦਆਊਟ ਲਾਈਨਿੰਗ, ਪਿਓਰ Cotton ਦੇ ਵਿੱਚ। ਹਾਂਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਇਹ ਬਾਟਮ ਆ ਜੂਗੀ। ਇਹਦੇ ਕਾਫੀ ਆਰਡਰ ਆ ਰਹੇ ਸੀ, ਆਪਾਂ ਪਹਿਲਾਂ ਵੀ ਰੈਡੀ ਕੀਤਾ ਸੀ ਇਹ suit same colour same design ਦੇ ਨਾਲ। ਫਿਰ ਆਪਣੇ ਕੋਲੇ ਰੈਡੀ ਹੈ ਸੂਟ। ਹਾਂਜੀ, ਵੀ ਨੈਕ ਹੈਗਾ, ਨੈਕ ਤੇ ਪੱਟੀ ਲਗਾ ਕੇ ਅਸੀਂ ਪੈਚ ਲਗਾ ਕੇ ਜਿਹੜਾ ਇਹਦੇ ਉੱਪਰ ਵਰਕ ਕੀਤਾ ਹੈਗਾ। ਵੀ ਸ਼ੇਪ ਨੈਕ ਆ ਜੂਗਾ, ਸਲੀਵਸ ਆ ਜਾਣਗੀਆਂ। ਪ੍ਰਾਈਸ ਰਹੂਗਾ ਬਾਰਾਂ ਸੌ, ਬਾਰਾਂ ਸੌ। Cotton ਸਟੱਫ ਰਹੂਗਾ। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਸੂਟ ਆ ਗਿਆ ਜੀ। ਬਾਟਮ ਆ ਜੂਗੀ। ਸ਼ਰਟ ਦੇ ਉੱਪਰ ਆਪਾਂ ਪੈਚ ਲਗਾ ਕੇ ਲੇਸ ਨਾਲ ਤੇ ਐਂਕਰਿੰਗ ਕੀਤੀ ਗਈ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਬਣਦੀ ਹੈ ਐਂਕਰਿੰਗ ਪਲੱਸ ਲੇਸ ਨਾਲ। ਤੁਸੀਂ ਕਿੱਦਾਂ ਵੀ ਇਹਨੂੰ ਸਟਿਚ ਕਰ ਸਕਦੇ ਹੋ, ਕੁੜਤਾ ਸਟਾਈਲ ਦੇ ਵਿੱਚ, ਕੋਰਡ ਸੈੱਟ ਦੇ ਸਟਾਈਲ ਦੇ ਵਿੱਚ ਇਹਨੂੰ ਸੈੱਟ ਰੈਡੀ ਕਰ ਸਕਦੇ ਹੋਗੇ। ਸਲੀਵਸ ਦੇ ਉੱਪਰ ਆਪਾਂ ਡਿਜ਼ਾਈਨਿੰਗ ਕੀਤੀ ਐਂਕਰਿੰਗ ਦੇ ਨਾਲ ਪੈਚ ਲਗਾ ਕੇ। Cotton ਸਟੱਫ ਰਹੂਗਾ। ਪ੍ਰਾਈਸ ਰਹੂਗਾ ਜੀ ਸੱਤ ਸੌ ਨੱਬੇ, ਸੱਤ ਸੌ ਨੱਬੇ।
ਉਸ ਤੋਂ ਨੈਕਸਟ ਆਪਣੇ ਕੋਲ ਆ ਗਿਆ ਜੀ ਰਾਮਟੈਕਸ ਗੀਜ਼ਾ Cotton ਦੇ ਵਿੱਚ। ਸ਼ਰਟ ਦੇ ਫਰੰਟ ਤੇ ਆ ਜਾਣਗੀਆਂ ਛੋਟੀਆਂ ਬੂਟੀਆਂ। ਪਿੰਕ ਕਲਰ ਹੈ, ਬਹੁਤ ਹੀ ਸੋਹਣਾ ਕਲਰ ਰਹੂਗਾ। ਸ਼ਰਟ ਦੇ ਫਰੰਟ ਤੇ ਬੂਟੀਆਂ ਆ ਜਾਣਗੀਆਂ, ਬਾਟਮ ਤੇ ਆ ਜਾਣਗੀਆਂ, ਸਲੀਵਸ ਤੇ ਆ ਜਾਣਗੀਆਂ। ਪੂਰਾ ਹੈਵੀ ਡਿਜ਼ਾਈਨ ਹੈ ਜਿਹੜਾ ਆਪਣਾ ਸਲੀਵਸ ਤੇ ਆ ਜਾਊਗਾ, ਸਲੀਵਸ ਤੇ ਆ ਜਾਊਗਾ, ਪਲੱਸ ਆਪਣਾ ਬਾਟਮ ਤੇ ਆ ਜਾਊਗਾ, ਬਾਟਮ ਤੇ ਆ ਜਾਊਗਾ। ਪੂਰਾ ਹੈਵੀ ਕੰਮ ਆ ਜਾਊਗਾ ਸਲੀਵਸ ਤੇ ਬਾਟਮ ਤੇ। ਪ੍ਰਾਈਸ ਰਹੂਗਾ ਜੀ ਨੌ ਸੌ ਪੰਜਾਹ, ਨੌ ਸੌ ਪੰਜਾਹ। ਇੱਕ ਇਸ ਤੋਂ ਬਾਅਦ ਆਪਣਾ ਆ ਗਿਆ ਜੀ Cotton ਸਟੱਫ, ਵਾਈਟ ਦੇ ਵਿੱਚ ਆਪਣੇ ਡਾਟ ਜਿਹੇ ਨੇ ਬਰੀਕ ਕਲਰ, ਸੈਲਫ ਪ੍ਰਿੰਟ ਦੇ ਵਿੱਚ ਆਪਾਂ ਬਹੁਤ ਸੋਹਣਾ ਵਰਕ ਕੀਤਾ ਹੈਗਾ ਸ਼ਰਟ ਨੂੰ। ਸ਼ਰਟ ਦੇ ਆਪਾਂ ਫਰੰਟ ਤੇ ਨੀਚੇ ਘੇਰੇ ਤੇ ਇੱਕ ਫਲਾਵਰ ਆ ਜਾਊਗਾ, ਇੱਕ ਆਪਣਾ ਹਿੱਪ ਤੇ ਆ ਜਾਏਗਾ ਫਲਾਵਰ, ਦੋ ਫਲਾਵਰ ਨੇ। ਵਾਈਟ ਦੇ ਵਿੱਚ ਸਕਾਈ ਜਾਂ ਸੈਲਫ ਪ੍ਰਿੰਟ ਰਹੂਗਾ, ਸਟੱਫ ਬਹੁਤ ਜ਼ਿਆਦਾ ਫਾਈਨ ਰਹੂਗਾ। ਸਲੀਵਸ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆ ਜਾਊਗਾ ਤੇ ਪ੍ਰਾਈਸ ਰਹੂਗਾ ਜੀ ਬਾਰਾਂ ਸੌ ਪੰਜਾਹ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ, ਸਟੱਫ ਫਾਈਨ ਰਹੂਗਾ, ਪ੍ਰਾਈਸ ਬਾਰਾਂ ਸੌ ਪੰਜਾਹ। ਇਸ ਤੋਂ ਨੈਕਸਟ ਆਪਣੇ ਕੋਲੇ ਪਿੰਕ ਕਲਰ ਦੇ ਵਿੱਚ ਆ ਜਾਏਗਾ ਸੂਟ। ਬਹੁਤ ਫਾਈਨ ਸਟੱਫ ਰਹੂਗਾ Cotton ਦੇ ਵਿੱਚ। ਬਾਟਮ ਆ ਗਈ। ਸ਼ਰਟ ਦੇ ਫਰੰਟ ਤੇ ਆਪਾਂ ਨੈਕ ਤੇ ਪੱਟੀ ਲਗਾ ਕੇ ਲੇਸਿਸ ਦੇ ਨਾਲ ਡਿਜ਼ਾਈਨ ਕੀਤਾ ਹੈਗਾ। ਸ਼ਰਟ ਦੇ ਫਰੰਟ ਤੇ ਬੂਟੀ ਆ ਜੂਗੀ ਜੀ, ਘੇਰੇ ਤੇ ਉੱਪਰ ਬੂਟੀ ਆ ਜੂਗੀ, ਸਲੀਵਸ ਦੇ ਉੱਪਰ ਇੱਕ ਇੱਕ ਬੂਟੀ ਆ ਜਾਏਗੀ। ਪ੍ਰਾਈਸ ਰਹੂਗਾ ਗਿਆਰਾਂ ਸੌ ਨੱਬੇ, ਗਿਆਰਾਂ ਸੌ ਨੱਬੇ। ਇਸ ਤੋਂ ਬਾਅਦ ਆਪਣੇ ਕੋਲ Cotton ਦੇ ਵਿੱਚ ਇਹ ਵੀ ਸੈਮੀ ਸਟਿਚ ਆ ਜਾਊਗਾ ਇੱਕ ਸੂਟ। ਸਟੱਫ ਬਹੁਤ ਫਾਈਨ ਰਹੂਗਾ, ਬਹੁਤ ਸੋਹਣਾ Cotton ਸਟੱਫ ਹੈਗਾ। ਬਾਟਮ ਆ ਜੂਗੀ। ਸ਼ਰਟ ਨੂੰ ਆਪਾਂ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੈਗੀ ਸੈਮੀ ਸਟਿਚ ਕਰਕੇ। ਹਾਂਜੀ, ਸ਼ਰਟ ਦੇ ਨੈਕ ਦੇ ਉੱਪਰ ਆਪਾਂ ਪੈਚ ਲਗਾ ਕੇ ਵਰਕ ਕੀਤਾ, ਲੇਸਿਸ ਦੇ ਨਾਲ ਡਿਜ਼ਾਈਨ ਕੀਤਾ ਹੈਗਾ। ਸ਼ਰਟ ਦੇ ਨੈਕ ਨੂੰ ਬਹੁਤ ਸੋਹਣਾ ਰੈਡੀ ਕੀਤਾ ਹੈਗਾ। ਫਲਾਰ ਨੇ, ਲੇਸ ਆ ਜੂਗੀ। ਸਲੀਵਸ ਦੇ ਉੱਪਰ ਆਪਾਂ ਪੈਚ ਲਗਾ ਕੇ ਲੇਸ ਨਾਲ ਉੱਪਰ ਵਰਕ ਕਰਕੇ ਡਿਜ਼ਾਈਨਿੰਗ ਦਿੱਤੀ ਹੈਗੀ। ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਰੈਡੀ ਹੋਇਆ, ਬਹੁਤ ਸੋਹਣਾ ਸੂਟ, ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ, ਬਹੁਤ ਸੋਹਣੀ ਲੁੱਕ ਆਊਗੀ ਸੂਟ ਰੈਡੀ ਹੋ ਕੇ। ਪ੍ਰਾਈਸ ਰਹੂਗਾ ਸੋਲਾਂ ਸੌ ਪੰਜਾਹ, ਹਾਂਜੀ, ਇੱਕ ਇਹ ਆ ਗਿਆ ਜੀ ਆਪਣਾ Cotton ਦੇ ਵਿੱਚ ਬਹੁਤ ਸੋਹਣਾ ਸੂਟ ਰੈਡੀ ਹੈਗਾ। ਫਾਈਨ ਸਟੱਫ ਰਹੂਗਾ, ਸਟੱਫ ਬਹੁਤ ਫਾਈਨ ਹੈਗਾ। ਹਾਂਜੀ, ਇਹ ਵਾਲਾ ਸਟੱਫ ਆ ਗਿਆ, ਬਹੁਤ ਸੋਹਣਾ ਵਰਕ ਹੈਗਾ। ਸਲੀਵਸ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆ ਜਾਊਗਾ। ਸੌਫਟ ਸਟੱਫ ਰਹੂਗਾ Cotton. ਪ੍ਰਾਈਸ ਰਹੂਗਾ ਜੀ ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ। ਇਸ ਤੋਂ ਨੈਕਸਟ ਆਪਣਾ ਆ ਗਿਆ ਜੀ ਮਸਲੀਨ ਦੇ ਵਿੱਚ। ਬਾਟਮ ਆ ਜਾਏਗੀ, ਬਾਟਮ ਦੇ ਉੱਪਰ ਵਰਕ ਹੈ, ਬਾਟਮ ਦੇ ਉੱਪਰ ਆ ਜਾਊਗਾ ਵਰਕ, ਇਦਾਂ ਆਰੀ ਵਰਕ ਕੀਤਾ ਗਿਆ ਹੈਗਾ। ਸਟੱਫ Cotton ਦੀ ਬਾਟਮ ਰਹੂਗੀ। ਮਸਲੀਨ ਦੀ ਬਹੁਤ ਸੋਹਣਾ ਸ਼ਰਟ ਦੇ ਉੱਪਰ ਅਸੀਂ ਆਰੀ ਵਰਕ ਦੇ ਨਾਲ ਡਿਜ਼ਾਈਨਿੰਗ ਦਿੱਤੀ ਹੈਗੀ। ਇਹ ਆ ਗਈ ਆਪਣੀ ਮਸਲੀਨ ਦੀ ਸ਼ਰਟ। ਹਾਂਜੀ, ਸ਼ਰਟ ਦੇ ਉੱਪਰ ਆਪਾਂ ਇਹ ਸਾਰਾ ਆਰੀ ਵਰਕ ਕੀਤਾ ਹੈਗਾ, ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੈਗੀ। ਕਲਰ ਬਹੁਤ ਸੋਹਣਾ ਹੈਗਾ। ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਪੰਜਾਹ, ਪੰਦਰਾਂ ਸੌ ਪੰਜਾਹ। ਹਾਂਜੀ, ਇਸ ਤੋਂ ਬਾਅਦ ਆਪਣੇ ਕੋਲ Cotton ਦੇ ਵਿੱਚ ਇੱਕ ਇਹ ਸੂਟ ਆ ਜਾਊਗਾ। ਕਲਰ ਬਹੁਤ ਸੋਹਣਾ ਹੈਗਾ, ਪਿਓਰ Cotton ਸਟੱਫ ਰਹੂਗਾ। ਸ਼ਰਟ ਦੇ ਨੈਕ ਦੇ ਉੱਪਰ ਆ ਜੂਗੀ ਡਿਜ਼ਾਈਨਿੰਗ। ਨੀਚੇ ਤੁਸੀਂ ਪਿੰਟੈਕਸ ਲੇਸਿਸ ਦੇ ਨਾਲ ਡਿਜ਼ਾਈਨ ਕਰ ਸਕਦੇ ਹੋ ਸ਼ਰਟ ਨੂੰ। ਸ਼ਰਟ ਦੇ ਨੈਕ ਦੇ ਉੱਪਰ ਆ ਜਾਣੀ ਹੈ ਫਲਾਰ, ਸਲੀਵਸ ਦੇ ਉੱਪਰ ਆ ਜੂ, ਸਲੀਵਸ ਦੇ ਉੱਪਰ ਆ ਜੂ। ਪ੍ਰਾਈਸ ਰਹੂਗਾ ਬਾਰਾਂ ਸੌ ਪੰਜਾਹ। ਹਾਂਜੀ, ਇੱਕ ਇਹ ਆ ਗਿਆ ਆਪਣੇ ਕੋਲੇ ਸਕਾਈ ਬਲੂ ਜਾਂ ਸ਼ੇਡ ਹੈ, ਲਾਈਟ ਜਾਂ ਸਕਾਈ ਕਲਰ, ਦੁਪੱਟੇ ਦੇ ਨਾਲ ਸੂਟ ਬਹੁਤ ਸੋਹਣਾ Cotton ਦੇ ਵਿੱਚ ਰੈਡੀ ਹੈ।
ਹਾਂਜੀ, ਸ਼ਰਟ ਦਾ ਆਪਣਾ ਇਹ ਫਰੰਟ ਆ ਜਾਊਗਾ। ਲੇਸਿਸ ਦੇ ਨਾਲ ਇਹਨੂੰ ਡਿਜ਼ਾਈਨ ਦਿੱਤਾ ਗਿਆ ਹੈਗਾ। ਪਲੱਸ ਸ਼ਰਟ ਦੇ ਫਰੰਟ ਤੇ ਆਪਾਂ ਮੋਰਨੀ ਪਾ ਕੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਘੇਰੇ ਨੂੰ। ਬਹੁਤ ਸੋਹਣਾ ਵਰਕ ਫਿਨਿਸ਼ਿੰਗ ਨਾਲ ਕੀਤਾ ਗਿਆ ਹੈਗਾ। ਬਹੁਤ ਸੋਹਣੀਆਂ ਇਹਦੀਆਂ ਸਲੀਵਸ ਰੈਡੀ ਨੇ। ਇਹ ਆ ਗਈਆਂ ਜੀ ਇਹਦੀਆਂ ਸਲੀਵਸ, ਸਲੀਵਸ ਦੇ ਉੱਪਰ। ਤੇ ਇਹ ਆ ਗਿਆ ਜੀ ਦੁਪੱਟਾ, ਇਹਦੇ ਨਾਲ ਦੁਪੱਟਾ ਆ ਜਾਊਗਾ। ਪ੍ਰਾਈਸ ਰਹੂਗਾ ਪੰਦਰਾਂ ਸੌ ਪੰਜਾਹ, ਪੰਦਰਾਂ ਸੌ ਪੰਜਾਹ। ਉਸ ਤੋਂ ਨੈਕਸਟ ਆਪਣੇ ਕੋਲ ਇਹ ਸੂਟ ਹੈ Cotton ਦੇ ਵਿੱਚ। ਬਾਟਮ ਆ ਜੂਗੀ ਪਲੇਨ, ਪਲੇਨ ਬਾਟਮ ਆ ਜੂ। ਸ਼ਰਟ ਆ ਗਈ ਖਾਦੀ Cotton ਦੇ ਵਿੱਚ। ਬਹੁਤ ਸੋਹਣਾ ਡਿਜ਼ਾਈਨਿੰਗ ਆਪਣਾ ਨੈਕ ਦੇ ਉੱਪਰ ਆ ਜਾਊਗਾ। ਨੈਕ ਦੇ ਉੱਪਰ ਐਂਕਰਿੰਗ ਕੀਤੀ ਹੈ, ਪਲੱਸ ਆਪਾਂ ਦੋ ਫਲਾਵਰ ਐਡ ਕੀਤੇ ਨੇ, ਇੱਕ ਨੀਚੇ ਆਜੂ ਫਲਾਵਰ। ਸਲੀਵਸ ਦੇ ਉੱਪਰ ਆਪਾਂ ਐਂਕਰਿੰਗ ਕੀਤੀ ਹੈ ਤੇ ਮਸਲੀਨ Cotton ਦਾ ਦੁਪੱਟਾ ਰਹੂਗਾ ਇਹਦੇ ਨਾਲ। ਦੁਪੱਟਾ ਆ ਗਿਆ ਬਹੁਤ ਹੀ ਸੋਹਣਾ। ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਕਰਕੇ ਦੇਵਾਂਗੇ ਤੁਹਾਨੂੰ। ਪ੍ਰਾਈਸ ਰਹੂਗਾ ਜੀ ਅਠਾਰਾਂ ਸੌ, ਅਠਾਰਾਂ ਸੌ। ਸਟੱਫ ਬਹੁਤ ਫਾਈਨ ਹੈ। ਉਸ ਤੋਂ ਨੈਕਸਟ ਆਪਣੇ ਕੋਲ ਇਹ ਆ ਗਿਆ Cotton ਸਟੱਫ ਦੇ ਵਿੱਚ ਲਾਈਟ ਜਾਂ ਸਕਾਈ ਬਲੂ ਦੇ ਉੱਪਰ ਬਹੁਤ ਸੋਹਣਾ ਰੈਡੀ ਹੋਇਆ ਸੂਟ, ਵਿਦ ਆਪਣਾ ਮਲ Cotton ਦਾ ਦੁਪੱਟਾ ਰਹੂਗਾ ਚੈੱਕ ਦੇ ਵਿੱਚ। ਬਹੁਤ ਫਾਈਨ ਸਟੱਫ ਹੈਗਾ, ਵਰਕ ਬਹੁਤ ਸੋਹਣਾ ਹੋਇਆ ਹੈਗਾ। ਆਰੀ ਵਰਕ ਨਾਲ ਆ ਜਾਣੀ ਹੈ ਆਪਣੇ ਪੈਨਲ, ਸੈਂਟਰ ਦੇ ਵਿੱਚ ਇੱਕ ਫਲਾਵਰ ਆ ਜਾਊਗਾ। ਆਰੀ ਵਰਕ ਪਲੱਸ ਮਸ਼ੀਨ ਵਰਕ ਦੇ ਵਿੱਚ ਰੈਡੀ ਹੈ ਸੂਟ। ਬਹੁਤ ਸੋਹਣਾ ਫਲਾਵਰ ਹੈ ਸੈਂਟਰ ਦੇ ਵਿੱਚ, ਸਲੀਵਸ ਦੇ ਉੱਪਰ ਆ ਜਾਊਗਾ ਵਰਕ ਤੇ ਪਿਓਰ ਮਲ Cotton ਦਾ ਦੁਪੱਟਾ, ਬਹੁਤ ਸੋਹਣਾ ਕੰਟਰਾਸਟ ਸੂਟ ਹੈ ਰੈਡੀ ਆਪਣਾ। ਮਲ Cotton ਦੇ ਵਿੱਚ ਆਪਣਾ ਇਹ ਚੈੱਕ ਦਾ ਦੁਪੱਟਾ ਰੈਡੀ ਹੈ। ਪ੍ਰਾਈਸ ਰਹੂਗਾ ਸਤਾਰਾਂ ਸੌ ਪਚੱਤਰ, ਸਤਾਰਾਂ ਸੌ ਪਚੱਤਰ।
ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋਗੇ, ਕਿਸੇ ਸੂਟ ਨਾਲ ਦੁਪੱਟਾ ਐਕਸਟਰਾ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਕੰਟੈਕਟ ਕਰਕੇ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।